ਲੋਕ ਸਭਾ ਚੋਣਾਂ ਦੇ ਲਈ ਕਾਂਗਰਸ ਦਾ ਮੈਨੀਫੈਸਟੋ ਜਾਰੀ। ਨਿਆਂ ਪੱਤਰ ਦੇ ਵਿੱਚ 25 ਗਰੰਟੀਆਂ ਦਾ ਵਾਅਦਾ, ਨੌਜਵਾਨਾਂ ਨੂੰ ਰੁਜ਼ਗਾਰ, ਕਿਸਾਨਾਂ ਨੂੰ ਐਮਐਸਪੀ ਅਤੇ ਗਰੀਬ ਮਹਿਲਾਵਾਂ ਨੂੰ ਆਰਥਿਕ ਮਦਦ ਦੀ ਗਰੰਟੀ। ਮੈਨੀਫੈਸਟੋ ਜਾਰੀ ਕਰਦਿਆਂ ਰਾਹੁਲ ਗਾਂਧੀ ਦਾ ਵੱਡਾ ਦਾਅਵਾ, ਕਿਹਾ ਇਹ ਕੋਈ ਇੱਕ ਤਰਫਾ ਨਹੀਂ ਬਲਕਿ ਟੱਕਰ ਦਾ ਇਹ ਮੁਕਾਬਲਾ, 2004 ਦੇ ਵਾਂਗ ਸੱਤਾ ਤੋਂ ਬਾਹਰ ਹੋਵੇਗੀ ਭਾਜਪਾ। ਬੀਜੇਪੀ ਨੇ ਕਾਂਗਰਸ ਦੇ ਮੈਨੀਫੈਸਟੋ ਨੂੰ ਦੱਸਿਆ ਝੂਠ ਦੀ ਪੰਡ, ਕਿਹਾ ਨਿਆਂ ਪੱਤਰ ਦੇ ਵਿੱਚ ਵਿਦੇਸ਼ ਤੋਂ ਉਧਾਰ ਲੈ ਕੇ ਲਗਾਈ ਫੋਟੋ, ਕਾਂਗਰਸ ਸਰਕਾਰ ਵੇਲੇ 26% ਤੱਕ ਪਹੁੰਚ ਗਈ ਸੀ ਮਹਿੰਗਾਈ, ਮੋਦੀ ਸਰਕਾਰ ਦੇ ਵਿੱਚ ਸਭ ਤੋਂ ਘੱਟ ਬੇਰੁਜ਼ਗਾਰੀ ਦਰ। ਰਾਜਸਥਾਨ ਤੋਂ ਕਾਂਗਰਸ ਤੇ ਵਰੇ ਪੀਐਮ ਮੋਦੀ, ਕਿਹਾ ਕਾਂਗਰਸ ਦੇ ਘੁਟਾਲਿਆਂ ਤੇ ਲੁੱਟ ਦੇ ਕਾਰਨ ਵਿਗੜੀ ਅਰਥ ਵਿਵਸਥਾ, ਬੋਲੇ ਜੋ ਹੁਣ ਤੱਕ ਹੋਇਆ ਉਹ ਸਿਰਫ ਇੱਕ ਟ੍ਰੇਲਰ, ਹਾਲੇ ਤਾਂ ਬਹੁਤ ਸਾਰੇ ਸੁਪਨੇ ਨੇ ਬਾਕੀ। ਲੋਕ ਸਭਾ ਚੋਣਾਂ ਨੂੰ ਲੈ ਕੇ ਚੌਥੇ ਦਿਨ ਵੀ ਸੀਐਮ ਮਾਨ ਨੇ ਕੀਤਾ ਮੰਥਨ। ਅੰਮ੍ਰਿਤਸਰ ਤੇ ਅਨੰਦਪੁਰ ਸਾਹਿਬ ਲੋਕ ਸਭਾ ਸੀਟ ਨੂੰ ਲੈ ਕੇ ਕੀਤੀ ਚਰਚਾ। ਕੱਲ੍ਹ ਜਲੰਧਰ ਅਤੇ ਮੋਗਾ ਦੇ ਵਿੱਚ ਕਰਨਗੇ ਵਰਕਰ ਮਿਲਣੀ। ਬਠਿੰਡਾ 'ਚ ਅਕਾਲੀ ਦਲ ਤੇ ਕਾਂਗਰਸ ਦੇ ਕਈ ਕੌਂਸਲਰ ਆਪ ਦੇ ਵਿੱਚ ਹੋਏ ਸ਼ਾਮਿਲ। ਸੀਐਮ ਮਾਨ ਨੇ ਕਰਵਾਈ ਜੁਆਇਨਿੰਗ। ਗੁਰਮੀਤ ਖੁੱਡੀਆਂ ਨੇ ਬਠਿੰਡਾ ਤੋਂ ਜਿੱਤ ਦਾ ਕੀਤਾ ਦਾਅਵਾ। ਦਿੱਲੀ ਸਰਕਾਰ ਦੇ ਕੈਬਨਿਟ ਮੰਤਰੀ ਆਤਿਸ਼ੀ ਨੂੰ ਨੋਟਿਸ। ਚੋਣ ਕਮਿਸ਼ਨ ਨੇ ਕੱਲ੍ਹ ਸ਼ਾਮ 5 ਵਜੇ ਤੱਕ ਮੰਗਿਆ ਜਵਾਬ। ਆਤਿਸ਼ੀ ਨੇ ਬੀਜੇਪੀ ਦੇ ਵੱਲੋਂ ਆਫਰ ਮਿਲਣ ਦਾ ਕੀਤਾ ਸੀ ਦਾਅਵਾ, ਤਾਂ ਆਤਿਸ਼ੀ ਨੇ ਇਲੈਕਸ਼ਨ ਕਮਿਸ਼ਨ ਤੇ ਹੀ ਚੁੱਕੇ ਸਵਾਲ। ਆਪ ਸਾਂਸਦ ਸੰਜੇ ਸਿੰਘ ਦਾ ਬੀਜੇਪੀ ਤੇ ਵੱਡਾ ਇਲਜ਼ਾਮ, ਬੋਲੇ ਬੀਜੇਪੀ ਨੇ ਕੀਤਾ ਹੈ ਸ਼ਰਾਬ ਘੁਟਾਲਾ, ਕਈ ਵੱਡੇ ਆਗੂ ਸ਼ਾਮਿਲ, ਪਰ ਮੁਲਜ਼ਮਾਂ ਤੋਂ ਦਬਾਅ ਬਣਾ ਕੇ ਦਵਾਇਆ ਕੇਜਰੀਵਾਲ ਦਾ ਨਾਮ। ਦਿੱਲੀ 'ਚ ਐਲਜੀ ਤੇ ਸਰਕਾਰ ਦੇ ਵਿਚਾਲੇ ਨਵਾਂ ਟਕਰਾਅ। ਐਲਜੀ ਨੇ ਗ੍ਰਹਿ ਮੰਤਰਾਲੇ ਨੂੰ ਲਿਖੀ ਚਿੱਠੀ, ਕਿਹਾ ਦਿੱਲੀ ਸਰਕਾਰ ਕਈ ਮਾਮਲਿਆਂ ਦੇ ਵਿੱਚ ਅਦਾਲਤਾਂ ਨੂੰ ਕਰ ਰਹੀ ਹੈ ਗੁੰਮਰਾਹ, ਸਰਕਾਰ ਦਾ ਪੈਸਾ ਤੇ ਸਮਾਂ ਕੀਤਾ ਜਾ ਰਿਹਾ ਬਰਬਾਦ। ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਜੇਲ੍ਹ ਤੋਂ ਮਨੀਸ਼ ਸਿਸੋਦੀਆ ਦੀ ਪਹਿਲੀ ਚਿੱਠੀ, ਸਮਰਥਕਾਂ ਨੂੰ ਕਿਹਾ ਜਲਦ ਜੇਲ੍ਹ ਤੋਂ ਆਵਾਂਗਾ ਬਾਹਰ, ਸਿੱਖਿਆ ਕ੍ਰਾਂਤੀ ਦੇ ਲਈ ਕੇਜਰੀਵਾਲ ਦੀ ਕੀਤੀ ਤਾਰੀਫ। ਅਰਵਿੰਦ ਕੇਜਰੀਵਾਲ ਦੇ ਵੱਲੋਂ ਦਿੱਲੀ ਕੋਰਟ ਦੇ ਵਿੱਚ ਇੱਕ ਹੋਰ ਪਟੀਸ਼ਨ ਦਾਖਲ, ਤਿਹਾੜ ਜੇਲ੍ਹ ਦੇ ਵਿੱਚ ਮੁਲਾਕਾਤੀਆਂ ਦੀ ਗਿਣਤੀ ਵਧਾਉਣ ਦੀ ਮੰਗ। ਅਮਲੋਹ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ। ਸੁਖਬੀਰ ਸਿੰਘ ਬਾਦਲ ਬੋਲੇ ਪੰਜਾਬ ਨੂੰ ਤਬਾਹ ਕਰ ਰਹੀਆਂ ਨੇ ਦਿੱਲੀ ਦੀਆਂ ਸਰਕਾਰਾਂ, ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਦੀ ਲੋੜ। ਕਾਂਗਰਸ ਆਗੂ ਰਾਣਾ ਕੇਪੀ ਨੇ ਅਨੰਦਪੁਰ ਸਾਹਿਬ ਦੇ ਵਿੱਚ ਵਧਾਈਆਂ ਸਿਆਸੀ ਸਰਗਰਮੀਆਂ, ਕਿਹਾ ਜੇ ਪਾਰਟੀ ਮੌਕਾ ਦੇਵੇਗੀ ਤਾਂ ਅਨੰਦਪੁਰ ਸਾਹਿਬ ਤੋਂ ਲੜਾਂਗਾ ਚੋਣ। ਮਨੀਸ਼ ਤਿਵਾੜੀ ਦੀ ਸੀਟ ਬਦਲਣ ਨੂੰ ਲੈ ਕੇ ਚੱਲ ਰਹੀਆਂ ਨੇ ਚਰਚਾਵਾਂ। ਮੋਗਾ 'ਚ ਹੰਸਰਾਜ ਹੰਸ ਨੇ ਕੱਢਿਆ ਰੋਡ ਸ਼ੋਅ। ਬੀਜੇਪੀ ਨੇ ਫਰੀਦਕੋਟ ਸੀਟ ਤੋਂ ਐਲਾਨਿਆ ਹੈ ਉਮੀਦਵਾਰ, ਪਾਰਟੀ ਆਗੂ ਅਨਿਲ ਸਰੀਨ ਵੀ ਨਾਲ ਰਹੇ ਮੌਜੂਦ, ਭਾਰੀ ਗਿਣਤੀ ਦੇ ਵਿੱਚ ਵਰਕਰਾਂ ਨੇ ਵੀ ਕੀਤੀ ਸ਼ਿਰਕਤ। ਸਾਬਕਾ ਸੀਐਮ ਚੰਨੀ ਅਯੋਧਿਆ ਦੇ ਬ੍ਰਹਮਕੁੰਡ ਗੁਰਦੁਆਰਾ ਸਾਹਿਬ ਹੋਏ ਨਤਮਸਤਕ, ਬੀਤੇ ਕੱਲ ਰਾਮ ਲੱਲਾ ਦੇ ਵੀ ਕੀਤੇ ਸੀ ਦਰਸ਼ਨ। ਨਵਜੋਤ ਸਿੰਘ ਸਿੱਧੂ ਦੀ ਪਤਨੀ ਨਵਜੋਤ ਕੌਰ ਸਿੱਧੂ ਦਾ ਸਫਲ ਹੋਇਆ ਆਪਰੇਸ਼ਨ, ਕੈਂਸਰ ਤੋਂ ਲੜ ਰਹੇ ਨੇ ਜੰਗ। ਯਮੁਨਾ ਨਗਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਹੋਈ ਹੈ ਸਰਜਰੀ। ਸਿੱਧੂ ਨੇ ਟਵੀਟ ਕਰਕੇ ਸਪੀਡੀ ਰਿਕਵਰੀ ਦੀ ਕੀਤੀ ਕਾਮਨਾ। ਲਗਾਤਾਰ ਸੱਤਵੀਂ ਵਾਰ ਰੈਪੋ ਰੇਟ ਦੇ ਵਿੱਚ ਕੋਈ ਬਦਲਾਅ ਨਹੀਂ। ਆਰਬੀਆਈ ਨੇ ਰੈਪੋ ਰੇਟ 6.50% ਤੇ ਰੱਖਿਆ ਬਰਕਰਾਰ। ਜੰਮੂ ਕਸ਼ਮੀਰ ਦੇ ਉੜੀ ਦੇ ਵਿੱਚ ਵੱਡਾ ਐਨਕਾਊਂਟਰ, ਸੁਰੱਖਿਆ ਬਲਾਂ ਨੇ ਦੋ ਅੱਤਵਾਦੀਆਂ ਨੂੰ ਕੀਤਾ ਢੇਰ, ਇਲਾਕੇ ਦੇ ਵਿੱਚ ਸਰਚ ਆਪਰੇਸ਼ਨ ਜਾਰੀ।
ਅਬੋਹਰ ਦੇ ਬਹੁਤ ਚਰਚਿਤ ਭੀਮ ਟਾਂਕ ਕਤਲकांਡ ਦੇ ਮੁੱਖ ਦੋਸ਼ੀ ਦੇ ਵਿਦੇਸ਼ ਭੱਜਣ ਦਾ ਖਦਸ਼ਾ। ਹਾਲ ਹੀ ਦੇ ਵਿੱਚ ਪੈਰੋਲ ਤੇ ਬਾਹਰ ਆਇਆ ਸੀ ਦੋਸ਼ੀ ਹਰਪ੍ਰੀਤ ਹੈਰੀ। ਕਤਲ ਦੇ ਮਾਮਲੇ ਦੇ ਵਿੱਚ ਕੱਟ ਰਿਹਾ ਸੀ ਉਮਰ ਕੈਦ ਦੀ ਸਜ਼ਾ। ਫਰੀਦਕੋਟ ਦੇ ਵਿੱਚ ਪਿਕਅਪ ਗੱਡੀ ਦੀ ਟਰਾਲੇ ਦੇ ਨਾਲ ਜ਼ੋਰਦਾਰ ਟੱਕਰ। ਭਿਆਨਕ ਹਾਦਸੇ ਦੇ ਵਿੱਚ ਦੋ ਮਹਿਲਾਵਾਂ ਸਣੇ 5 ਲੋਕਾਂ ਦੀ ਮੌਤ, 8 ਲੋਕ ਗੰਭੀਰ ਜ਼ਖਮੀ। ਬਾਘਾ ਪੁਰਾਣਾ ਤੋਂ ਮੱਥਾ ਟੇਕ ਕੇ ਆ ਰਹੇ ਸੀ ਵਾਪਸ। ਗੁਰਦਾਸਪੁਰ ਦੇ ਵਿੱਚ ਵਾਪਰਿਆ ਮੰਦਭਾਗਾ ਹਾਦਸਾ। ਤੇਜ਼ ਰਫ਼ਤਾਰ ਨੇ ਲਈ ਦੋ ਦੋਸਤਾਂ ਦੀ ਜਾਨ। ਗੜ੍ਹਸ਼ੰਕਰ ਦੇ ਵਿੱਚ ਵਾਪਰੇ ਸੜਕ ਹਾਦਸੇ ਦੇ ਵਿੱਚ ਬਾਈਕ ਸਵਾਰ ਨੌਜਵਾਨ ਦੀ ਗਈ ਜਾਨ। ਦੂਜੇ ਪਾਸੇ ਆ ਰਹੇ ਮੋਟਰਸਾਈਕਲ ਨੂੰ ਓਵਰਟੇਕ ਕਰਨ ਦੇ ਚੱਕਰ ਦੇ ਵਿੱਚ ਅਣਪਛਾਤੇ ਵਾਹਨ ਨੇ ਮਾਰੀ ਟੱਕਰ। ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਲੱਗੀ ਅੱਗ। ਮਰੀਜ਼ਾਂ ਨੂੰ ਸੁਰੱਖਿਅਤ ਕੱਢਿਆ ਗਿਆ ਬਾਹਰ। ਫਾਇਰ ਬ੍ਰਿਗੇਡ ਨੇ ਪਾਇਆ ਕਾਬੂ। ਡੇਰਾਬੱਸੀ ਦੇ ਵਿੱਚ ਹੋਇਆ ਜ਼ਬਰਦਸਤ ਹੰਗਾਮਾ। ਸ਼ਖਸ ਦੇ ਵੱਲੋਂ ਮਹਿਲਾ ਤੇ ਉਸ ਦੀ ਲੜਕੀ ਦੀ ਕੁੱਟਮਾਰ। ਦੋਵੇਂ ਮਾਂ ਤੇ ਧੀ ਹਸਪਤਾਲ ਦੇ ਵਿੱਚ ਦਾਖਲ। ਸੀਸੀਟੀਵੀ ਤਸਵੀਰਾਂ ਵੀ ਆਈਆਂ ਸਾਹਮਣੇ। ਫਿਰੋਜ਼ਪੁਰ ਦੇ ਵਿੱਚ ਜ਼ੀਰਾ ਦੇ ਪਿੰਡ ਮੁੰਡੀ ਛੁਰੀ ਦੇ ਵਿੱਚ ਪਤੀ ਪਤਨੀ ਅਤੇ ਬੇਟੀ ਤੇ ਜਾਨਲੇਵਾ ਹਮਲਾ। ਰਿਸ਼ਤੇਦਾਰਾਂ ਤੇ ਹੀ ਵਾਰਦਾਤ ਨੂੰ ਅੰਜਾਮ ਦੇਣ ਦਾ ਇਲਜ਼ਾਮ। ਇੱਕ ਮਕਾਨ ਨੂੰ ਲੈ ਕੇ ਚੱਲ ਰਿਹਾ ਸੀ ਵਿਵਾਦ। ਮੋਗਾ 'ਚ ਧਰਮਕੋਟ ਪੁਲਿਸ ਨੇ ਰੰਗਦਾਰੀ ਮੰਗਣ ਵਾਲੇ ਬੰਬੀਹਾ ਗੈਂਗ ਦੇ ਦੋ ਗੁਰਗੇ ਕੀਤੇ ਕਾਬੂ। 3,20,000 ਦੀ ਨਕਦੀ, ਇੱਕ ਸਕਾਰਪੀਓ ਗੱਡੀ, ਇੱਕ ਰਿਵਾਲਵਰ ਤੇ ਨਾਲ ਹੀ ਜ਼ਿੰਦਾ ਕਾਰਤੂਸ, 3 ਮੋਬਾਈਲ ਫੋਨ ਕੀਤੇ ਬਰਾਮਦ। ਟਰਾਈ ਸਿਟੀ ਦੇ ਵਿੱਚ ਗਨ ਪੁਆਇੰਟ ਤੇ ਡਕੈਤੀ ਕਰਨ ਵਾਲੇ ਬਦਮਾਸ਼ਾਂ ਨੂੰ ਪੁਲਿਸ ਨੇ ਕੀਤਾ ਕਾਬੂ। ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਗਈ ਕਾਰਵਾਈ। 2 ਪਿਸਟਲ, ਜ਼ਿੰਦਾ ਕਾਰਤੂਸ, ਚੋਰੀ ਕੀਤੇ ਮੋਬਾਈਲ ਫੋਨ, ਬਾਈਕ, ਆਟੋ, ਐਕਟਿਵਾ ਬਰਾਮਦ ਕੀਤੇ ਗਏ। ਫਿਲੌਰ ਦੇ ਵਿੱਚ ਨਸ਼ੇ ਦੀ ਓਵਰਡੋਜ਼ ਦੇ ਕਾਰਨ ਨੌਜਵਾਨ ਦੀ ਹੋਈ ਮੌਤ। ਮ੍ਰਿਤਕ ਦੇਹ ਦੇ ਕੋਲੋਂ ਸਿਰਿੰਜ, ਇੱਕ ਮੋਬਾਈਲ ਫੋਨ ਤੇ ਬੀੜੀਆਂ ਦਾ ਬੰਡਲ ਮਿਲਿਆ। ਲਾਸ਼ ਦੀ ਪਹਿਚਾਣ ਨਰਿੰਦਰ ਸਿੰਘ ਪਿੰਡ ਕੰਗ ਅਰਾਈਆਂ ਵਜੋਂ ਹੋਈ। ਫਰੀਦਕੋਟ ਕੇਂਦਰੀ ਜੇਲ੍ਹ ਦੇ ਵਿੱਚ ਐਸਐਸਪੀ ਦੀ ਅਗਵਾਈ ਦੇ ਵਿੱਚ ਲਾਇਆ ਗਿਆ ਸਰਚ ਆਪਰੇਸ਼ਨ। ਪਿਛਲੇ ਦਿਨੀ ਜੇਲ੍ਹ ਦੇ ਵਿੱਚੋਂ ਆਈਸ ਨਸ਼ਾ ਬਰਾਮਦ ਹੋਣ ਦੇ ਚੱਲਦਿਆਂ ਕੀਤੀ ਗਈ ਕਾਰਵਾਈ। ਲੁਧਿਆਣਾ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। 580 ਸ਼ਰਾਬ ਦੀਆਂ ਪੇਟੀਆਂ ਕੀਤੀਆਂ ਬਰਾਮਦ। ਲੋਕ ਸਭਾ ਚੋਣਾਂ ਦੇ ਵਿੱਚ ਇਸਤੇਮਾਲ ਕੀਤੇ ਜਾਣ ਦਾ ਖਦਸ਼ਾ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਕੀਤੀ ਸ਼ੁਰੂ। ਨਾਭਾ ਦੇ ਸਰਕਾਰੀ ਹਸਪਤਾਲ ਦੇ ਨਾਲ ਦੀ ਇਮਾਰਤ ਤੋਂ 40 ਸਾਲਾ ਵਿਅਕਤੀ ਦੀ ਖੂਨ ਦੇ ਨਾਲ ਲੱਥਪੱਥ ਮਿਲੀ ਲਾਸ਼। ਸ਼ਾਮ ਵੇਲੇ ਕਿਸੇ ਨੌਜਵਾਨ ਦੇ ਨਾਲ ਗਿਆ ਸੀ ਘਰ ਤੋਂ ਬਾਹਰ। ਸ਼ੱਕ ਦੇ ਆਧਾਰ ਤੇ ਨੌਜਵਾਨ ਕੀਤਾ ਗਿਆ ਗ੍ਰਿਫਤਾਰ। ਪੁਲਿਸ ਕਰ ਰਹੀ ਹੈ ਜਾਂਚ। ਤਲਵੰਡੀ ਸਾਬੋ ਦੇ ਵਿੱਚ ਕਲਯੁਗੀ ਮਾਂ ਦੇ ਵੱਲੋਂ ਕਤਲ ਕੀਤੇ ਗਏ ਪੁੱਤ ਦਾ ਕੀਤਾ ਗਿਆ ਅੰਤਿਮ ਸੰਸਕਾਰ। ਸੁਰੱਖਿਆ ਹੇਠ ਜੇਲ੍ਹ ਤੋਂ ਪਿਤਾ ਨੂੰ ਵੀ ਲਿਆਂਦਾ ਗਿਆ। ਮਾਸੂਮ ਦਾ ਕਤਲ ਕਰਨ ਵਾਲੀ ਮਾਂ ਦੇ ਲਈ ਫਾਂਸੀ ਦੀ ਕੀਤੀ ਮੰਗ। ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਚੂਹਿਆਂ ਦੀ ਭਰਮਾਰ। ਛੋਟੇ ਬੱਚਿਆਂ ਤੇ ਗਰਭਵਤੀ ਮਹਿਲਾਵਾਂ ਨੂੰ ਕੀਤਾ ਪਰੇਸ਼ਾਨ। ਵੱਡੀ ਗਿਣਤੀ ਵਿੱਚ ਇੱਧਰ-ਉੱਧਰ ਭੱਜਦੇ ਤੇ ਭਾਂਡਿਆਂ ਦੇ ਵਿੱਚ ਮੂੰਹ ਮਾਰਦੇ ਆਏ ਨਜ਼ਰ। ਐਸਜੀਪੀਸੀ ਨੇ ਦਰਬਾਰ ਸਾਹਿਬ ਦੇ ਸਾਰੇ ਸੇਵਾਦਾਰਾਂ ਦੇ ਲਈ ਡਰੈਸ ਕੋਡ ਕੀਤਾ ਲਾਜ਼ਮੀ। ਸੇਵਾਦਾਰਾਂ ਨੂੰ ਸ਼ਨਾਖਤੀ ਕਾਰਡ ਪਾ ਕੇ ਰੱਖਣ ਦੇ ਲਈ ਕਿਹਾ। ਦਫ਼ਤਰੀ ਸਟਾਫ ਨੂੰ ਵੀ ਤੈਅ ਡਰੈਸ ਦੇ ਵਿੱਚ ਰਹਿਣ ਦੇ ਨਿਰਦੇਸ਼।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਫਰੀਦਕੋਟ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਪਿਕਅਪ ਗੱਡੀ ਦੇ ਟਰਾਲੇ ਦੇ ਨਾਲ ਜ਼ੋਰਦਾਰ ਟੱਕਰ ਹੋਈ ਹੈ। ਦੋ ਮਹਿਲਾਵਾਂ ਸਣੇ 5 ਲੋਕਾਂ ਦੀ ਮੌਤ ਹੋ ਗਈ। ਹਾਦਸੇ ਦੇ ਵਿੱਚ 8 ਲੋਕ ਜਦਕਿ ਗੰਭੀਰ ਜ਼ਖਮੀ ਹੋਏ ਨੇ। ਪੰਜ ਗਰਾਈ ਖੁਰਦ ਪਿੰਡ ਦੇ ਨੇੜੇ ਦਰਅਸਲ ਇਹ ਪੂਰਾ ਹਾਦਸਾ ਵਾਪਰਿਆ। ਬਾਘਾ ਪੁਰਾਣਾ ਤੋਂ ਮੱਥਾ ਟੇਕ ਕੇ ਦਰਅਸਲ ਵਾਪਸ ਆ ਰਹੇ ਸਨ। ਮੁਕਤਸਰ ਸਾਹਿਬ ਦੇ ਪਿੰਡ ਮਰਾੜ ਕਲਾਂ ਦੇ ਮ੍ਰਿਤਕ ਸਾਰੇ ਜਿਹੜੇ ਕਿ ਰਹਿਣ ਵਾਲੇ ਸਨ। ਫਰੀਦਕੋਟ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਇਹ ਵੱਡਾ ਦਰਦਨਾਕ ਹਾਦਸਾ ਵਾਪਰ ਗਿਆ। ਪਿਕਅਪ ਗੱਡੀ ਦੇ ਟਰਾਲੇ ਦੇ ਨਾਲ ਦਰਅਸਲ ਜ਼ੋਰਦਾਰ ਟੱਕਰ ਹੋ ਜਾਂਦੀ ਹੈ ਤੇ ਇਸ ਦਰਦਨਾਕ ਹਾਦਸੇ ਦੇ ਵਿੱਚ ਦੋ ਮਹਿਲਾਵਾਂ ਸਣੇ 5 ਲੋਕਾਂ ਦੀ ਮੌਤ ਹੋ ਗਈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਹਾਦਸਾ ਕਿੰਨਾ ਜ਼ਬਰਦਸਤ, ਕਿੰਨਾ ਭਿਆਨਕ ਸੀਗਾ ਕਿ ਪਿਕਅਪ ਗੱਡੀ ਤੇ ਟਰਾਲਾ ਪੂਰੀ ਤਰ੍ਹਾਂ ਜਿਹੜੇ ਕਿ ਨੁਕਸਾਨੇ ਗਏ ਨੇ, ਕਿਉਂਕਿ ਦੋਵਾਂ ਵਾਹਨਾਂ ਦੇ ਵਿਚਕਾਰ ਜ਼ੋਰਦਾਰ ਟੱਕਰ ਹੋਈ, ਜਿਸ ਦੇ ਬਾਅਦ ਦਰਦਨਾਕ ਹਾਦਸਾ ਵਾਪਰ ਗਿਆ ਤੇ ਦੋ ਮਹਿਲਾਵਾਂ ਸਣੇ 5 ਲੋਕਾਂ ਦੀ ਮੌਤ ਹੋਈ ਹੈ। ਹਾਦਸੇ ਦੇ ਵਿੱਚ 8 ਲੋਕ ਜਦਕਿ ਜ਼ਖਮੀ ਹੋ ਗਏ ਨੇ।
1:30 ਵਜੇ ਪੰਜ ਗਰਾਈ ਤੋਂ ਇੱਧਰੋਂ ਜਦੋਂ ਜਾਂਦੇ, ਪੰਜ ਗਰਾਈ ਟੱਪ ਕੇ ਹੱਦ ਦੇ ਨੇੜੇ ਐਕਸੀਡੈਂਟ ਹੋਇਆ ਘੋੜੇ ਟਰਾਲੇ ਨਾਲ ਛੋਟੇ ਹਾਥੀ ਦਾ। ਮੇਰੇ ਪਿੰਡ ਦੇ ਕੋਈ 10-12 ਬੱਚੇ, ਬੰਦੇ, ਔਰਤਾਂ ਉੱਥੇ ਮੱਥਾ ਟੇਕ ਕੇ ਆ ਰਹੇ ਸੀ। ਰਾਤ ਨੂੰ ਜਦੋਂ ਉਧਰ ਨੂੰ ਦੂਸਰੇ ਪਾਸਿਓਂ ਆ ਰਿਹਾ ਸੀਗਾ ਘੋੜਾ ਟਰਾਲਾ, ਉਹਨੇ ਰੋਂਗ ਸਾਈਡ ਤੇ, ਜਿਵੇਂ ਇਹ ਦੱਸਦੇ ਆ, ਰੋਂਗ ਸਾਈਡ ਤੇ ਆ ਕੇ ਸਿੱਧਾ ਇਹਨਾਂ ਨੇ, ਇਹਨੂੰ ਪਤਾ ਲੱਗ ਗਿਆ ਵੀ ਉਹ ਗਲਤ ਆ ਰਿਹਾ, ਇਹਨਾਂ ਨੇ ਜਮਾਂ ਇੱਕ ਪਾਸੇ ਲਾ ਲਿਆ, ਪਰ ਉਹਨੇ ਸਿੱਧੀ ਟੱਕਰ ਮਾਰੀ। ਜਾਂ ਤਾਂ ਉਹ ਸੌਂ ਗਿਆ, ਪਰਮਾਤਮਾ ਜਾਣਦਾ ਕੀ ਗੱਲ ਹੋਈ ਆ, ਤੇ ਬੁਰੀ ਤਰ੍ਹਾਂ ਫੱਟੜ ਹੋਏ ਆ। 5 ਜਣਿਆਂ ਦੀ ਹੁਣ ਤੱਕ ਮੌਤ ਹੋ ਚੁੱਕੀ ਹੈ। ਬੜਾ ਭੈੜਾ ਦਰਦਨਾਕ ਹਾਦਸਾ ਹੋਇਆ।
ਸਾਈਡ ਬਾਬੇ ਪੀਰ ਨਿਗਾਹੇ ਤੋਂ ਆ ਰਹੇ ਸੀਗੇ ਜੀ।
ਕਿੱਥੋਂ ਆ ਰਹੇ ਸੀਗੇ, ਕਿੱਥੇ ਜਾ ਰਹੇ ਸੀ?
ਅਸੀਂ ਆਪਦੀ ਸਾਈਡ 'ਤੇ ਅੱਗੋਂ ਸੀ ਜਦ ਟਰਾਲਾ ਦੇਖਿਆ, ਅਸੀਂ ਰੋਕ ਚੁੱਕੇ ਸੀਗੇ ਜੀ।
ਤੁਸੀਂ ਕਾਹਦੇ ਤੇ ਸੀ?
ਅਸੀਂ ਛੋਟੇ ਹਾਥੀ 'ਤੇ ਸੀਗੇ ਜੀ। ਸਾਨੂੰ ਇੱਕੇ ਵਾਰੀ ਜਦ ਟਰਾਲੇ ਨੇ ਫੇਟ ਮਾਰੀ, ਚੱਕ ਕੇ ਸਾਡੀ ਦੋਵੇਂ ਪਾਸੇ ਖੇੜਤੇ ਜੀ। ਅਗਲਾ ਪਾਸਾ ਅੱਡ ਕਰਤਾ, ਪਿਛਲਾ ਅੱਡ ਕਰਤਾ ਜੀ। ਜਿਹਦੇ ਵਿੱਚ ਸਾਡੀ 5 ਜਣਿਆਂ ਦੀ ਮੌਤ ਹੋ ਚੁੱਕੀ ਹੈ ਜੀ। ਇੱਕ ਮੇਰੀ ਵਾਈਫ ਦੀ, ਦੋ ਮੇਰੇ ਯਾਰ ਦੋਸਤ ਸੀ, ਇੱਕ ਡਰਾਈਵਰ ਦੀ। ਇਸ 5 ਜਣੇ ਇਸ ਤੱਕ ਮੌਤ ਚੁੱਕੇ, ਇੱਕੋ ਪਿੰਡ ਦੇ ਸੀਗੇ ਜੀ, ਮਰਾੜ ਕਲਾਂ ਦੇ ਜੀ।
ਤੁਸੀਂ ਵੀ ਸਵਾਰ ਸੀ ਉਹਦੇ ਵਿੱਚ?
ਹਾਂਜੀ, ਮੈਂ ਵੀ ਸਵਾਰ ਸੀ ਉਸ 'ਚ।
ਬਾਕੀਆਂ ਸੱਟਾਂ ਵੀ ਵੱਜੀਆਂ?
ਸੱਟਾਂ ਵੀ ਵੱਜੀਆਂ ਜੀ।
ਕਿੰਨੇ ਬੰਦੇ ਸਵਾਰ ਸੀ ਉਹਦੇ ਵਿੱਚ?
ਤਕਰੀਬਨ ਜੀ ਬੰਦੇ ਅਸੀਂ 10-11 ਬੰਦੇ ਸੀ, ਵਿੱਚ ਬੱਚੇ ਸੀਗੇ ਜੀ, 3-4 ਬੱਚੇ ਸੀਗੇ।
ਕੋਈ ਜ਼ਖਮੀ ਵੀ ਹੋਏ?
ਜ਼ਖਮੀ ਸਾਰੇ ਹੀ ਹੋਏ ਆ ਜੀ।
ਅਗਲੀ ਵੱਡੀ ਖਬਰ ਛੱਤੀਸਗੜ੍ਹ ਦੇ ਨਾਲ ਜੁੜੀ ਹੋਈ ਹੈ, ਜਿੱਥੇ ਤੇ ਰਾਏਪੁਰ ਦੇ ਵਿੱਚ ਬਿਜਲੀ ਦਫ਼ਤਰ ਨੂੰ ਭਿਆਨਕ ਅੱਗ ਲੱਗੀ ਹੋਈ ਹੈ। ਟਰਾਂਸਫਾਰਮਰ ਦਰਅਸਲ ਅਚਾਨਕ ਧਮਾਕਾ ਹੋਇਆ, ਉਸ ਦੇ ਬਾਅਦ ਹੀ ਭਿਆਨਕ ਅੱਗ ਲੱਗ ਗਈ, ਜਿਸ ਦੇ ਬਾਅਦ ਰਾਜਧਾਨੀ ਰਾਏਪੁਰ ਦੇ ਵਿੱਚ ਬੱਤੀ ਪੂਰੀ ਤਰ੍ਹਾਂ ਗੁੱਲ ਹੋ ਚੁੱਕੀ ਹੈ। ਭਾਰਤ ਮਾਤਾ ਚੌਂਕ ਦੇ ਨੇੜੇ ਦਰਅਸਲ ਬਿਜਲੀ ਦਫ਼ਤਰ ਦੇ ਵਿੱਚ ਅੱਗ ਲੱਗਣ ਦੀਆਂ ਤੁਹਾਨੂੰ ਇਸ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ।
क्या कर सकते हैं? अभी लोग लेकर देखा तो सब लोग लेकर जाते हैं अभी हमन अभी।
ਤੁਹਾਨੂੰ ਰਾਏਪੁਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਲਗਾਤਾਰ ਤੇਜ਼ੀ ਦੇ ਨਾਲ ਇਹ ਭਿਆਨਕ ਅੱਗ ਅੱਗੇ ਵੱਧਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਚੱਲਦਿਆਂ ਨੇੜੇ ਤੇੜੇ ਦੇ ਇਲਾਕਿਆਂ ਨੂੰ ਜਿਹੜਾ ਕਿ ਖਾਲੀ ਕਰਵਾਇਆ ਜਾ ਰਿਹਾ ਹੈ, ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਕਿਉਂਕਿ ਇਸ ਬਿਜਲੀ ਦਫ਼ਤਰ ਦੀ ਗੱਲ ਕੀਤੀ ਜਾਵੇ ਤਾਂ ਜੋ ਦੱਸਿਆ ਜਾ ਰਿਹਾ ਕਿ ਕਰੀਬ 5 ਏਕੜ ਦੇ ਵਿੱਚ ਦਰਅਸਲ ਇਹ ਪੂਰਾ ਦਫ਼ਤਰ ਫੈਲਿਆ ਹੋਇਆ, ਕਿਉਂਕਿ ਇੱਥੇ ਟਰਾਂਸਫਾਰਮਰਸ ਦਾ ਜਿਹੜਾ ਕਿ ਗੋਦਾਮ ਹੈ, ਇੱਥੇ ਕਿ ਵੱਡੀ ਗਿਣਤੀ ਵਿੱਚ ਟਰਾਂਸਫਾਰਮਰ ਰੱਖੇ ਹੋਏ ਨੇ, ਕਿਉਂਕਿ ਇਸ ਇੱਕ ਟਰਾਂਸਫਾਰਮਰ ਦੇ ਜਿਹੜੀ ਕਿ ਧਮਾਕਾ ਹੁੰਦਾ, ਉਸ ਦੇ ਬਾਅਦ ਹੀ ਅੱਗ ਲੱਗਦੀ ਹੈ। ਤੇ ਇਸ ਪੂਰੇ ਬਿਜਲੀ ਦਫ਼ਤਰ ਦੇ ਨੇੜੇ ਜਿਹੜੀਆਂ ਕਲੋਨੀਆਂ ਨੇ, ਰਿਹਾਇਸ਼ੀ ਇਲਾਕਾ ਹੈ, ਇਸ ਕਰਕੇ ਜਿਸ ਤਰ੍ਹਾਂ ਤੇਜ਼ੀ ਦੇ ਨਾਲ ਅੱਗ ਅੱਗੇ ਵੱਧ ਰਹੀ ਹੈ ਤਾਂ ਕਿਸੇ ਤਰ੍ਹਾਂ ਦਾ ਕੋਈ ਵੱਡਾ ਕੋਈ ਨੁਕਸਾਨ ਨਾ ਹੋਵੇ, ਆਮ ਲੋਕ ਨਾ ਇਸ ਦੀ ਚਪੇਟ ਦੇ ਵਿੱਚ ਆ ਜਾਣ, ਇਸ ਦੇ ਚੱਲਦਿਆਂ ਇਹਤਿਆਤਨ ਜਿਹੜਾ ਕਿ ਨੇੜੇ ਦੇ ਇਲਾਕੇ ਨੂੰ ਪੂਰਾ ਖਾਲੀ ਕਰਵਾਇਆ ਜਾ ਰਿਹਾ, ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਦੀ ਜਿਹੜੀ ਕਿ ਪ੍ਰਸ਼ਾਸਨ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਦੇ ਜ਼ਰੀਏ ਤੁਸੀਂ ਇਹ ਸਮਝ ਸਕਦੇ ਹੋ, ਅੰਦਾਜ਼ਾ ਲਗਾ ਸਕਦੇ ਹੋ ਕਿ ਅੱਗ ਕਿੰਨੀ ਜ਼ਬਰਦਸਤ ਹੈ, ਕਿੰਨੀ ਭਿਆਨਕ ਹੈ, ਅੱਗ ਦੀਆਂ ਲਪਟਾਂ ਕਿਵੇਂ ਨਿਕਲਦੀਆਂ ਨਜ਼ਰ ਆ ਰਹੀਆਂ ਨੇ, ਧੂੰਏਂ ਦਾ ਗੁਬਾਰ ਹੀ ਹਰ ਪਾਸੇ ਨਜ਼ਰ ਆ ਰਿਹਾ। ਦਰਅਸਲ ਛੱਤੀਸਗੜ੍ਹ ਦੇ ਰਾਏਪੁਰ ਦੀਆਂ ਇਹ ਤਸਵੀਰਾਂ ਨੇ, ਜਿਸ ਦੇ ਬਾਅਦ ਰਾਜਧਾਨੀ ਰਾਏਪੁਰ ਦੇ ਵਿੱਚ ਬੱਤੀ ਵੀ ਪੂਰੀ ਤਰ੍ਹਾਂ ਗੁੱਲ ਹੋ ਚੁੱਕੀ ਹੈ। ਤੁਸੀਂ ਇਹ ਤਸਵੀਰਾਂ ਵੇਖੋ, ਇਹਨਾਂ ਤਸਵੀਰਾਂ ਤੋਂ ਇਸ ਗੱਲ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਅੱਗ ਕਿੰਨੀ ਜ਼ਬਰਦਸਤ ਹੈ, ਕਿੰਨੀ ਭਿਆਨਕ ਹੈ ਕਿ ਬਿਜਲੀ ਦਫ਼ਤਰ ਦੇ ਵਿੱਚੋਂ ਅੱਗ ਦੀਆਂ ਲਪਟਾਂ ਨਿਕਲਦੀਆਂ ਸਾਫ਼ ਵੇਖੀਆਂ ਜਾ ਸਕਦੀਆਂ ਨੇ, ਧੂੰਏਂ ਦਾ ਗੁਬਾਰ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ। ਤੇ ਇਹਨਾਂ ਤਸਵੀਰਾਂ ਦੇ ਜ਼ਰੀਏ ਇਹ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਵੇਂ ਨੇੜੇ ਤੇੜੇ ਪੂਰਾ ਰਿਹਾਇਸ਼ੀ ਇਲਾਕਾ ਹੈ, ਕਲੋਨੀਆਂ ਨੇ, ਪੂਰਾ ਇਲਾਕਾ ਜਿਹੜਾ ਕਿ ਨੇੜੇ ਤੇੜੇ ਪੂਰਾ ਵਸਿਆ ਹੋਇਆ, ਤੇ ਇਸੇ ਕਰਕੇ ਇਹ ਵੀ ਵੱਡਾ ਖਦਸ਼ਾ ਡਰ ਹੈ ਕਿ ਕਿਸੇ ਤਰ੍ਹਾਂ ਜਿਹੜਾ ਕਿ ਰਿਹਾਇਸ਼ੀ ਇਲਾਕੇ ਤੱਕ ਅੱਗ ਨਾ ਪਹੁੰਚ ਜਾਵੇ, ਇਸ ਕਰਕੇ ਸਮਾਂ ਰਹਿੰਦਿਆਂ ਇਸ ਤੇ ਕਾਬੂ ਪਾਇਆ ਜਾ ਸਕੇ। ਤਾਂ ਲਗਾਤਾਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੌਕੇ ਤੇ ਹੋਰ ਵੀ ਫਾਇਰ ਵਿਭਾਗ ਦੀਆਂ ਗੱਡੀਆਂ ਜਿਹੜੀਆਂ ਕਿ ਮੰਗਵਾਈਆਂ ਜਾ ਰਹੀਆਂ ਨੇ। ਦਰਅਸਲ ਟਰਾਂਸਫਾਰਮਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਇੱਕ ਧਮਾਕਾ ਹੁੰਦਾ ਹੈ, ਧਮਾਕੇ ਦੇ ਬਾਅਦ ਜਿਹੜੀ ਕਿ ਅੱਗ ਲੱਗ ਜਾਂਦੀ ਹੈ, ਕਿਉਂਕਿ ਇੱਕ ਗੋਦਾਮ ਹੀ ਹੈ ਉੱਥੇ, ਉਸ ਗੋਦਾਮ ਦੇ ਵਿੱਚ ਜਿਹੜੇ ਕਿ ਟਰਾਂਸਫਾਰਮਰ ਰੱਖੇ ਹੋਏ ਸਨ, ਹੋਰ ਵੀ ਟਰਾਂਸਫਾਰਮਰ ਹੋ ਜਿਹੜਾ ਕਿ ਬਿਜਲੀ ਦਾ ਸਮਾਨ ਸੀ ਗਿਆ, ਉਹ ਵੀ ਜਿਹੜਾ ਕਿ ਅੱਗ ਦੀ ਚਪੇਟ ਦੇ ਵਿੱਚ ਆ ਜਾਂਦਾ। ਤੇ ਲਗਾਤਾਰ ਇਹ ਭਿਆਨਕ ਅੱਗ ਜਿਹੜੀ ਤੇਜ਼ੀ ਦੇ ਨਾਲ ਅੱਗੇ ਵਧਦੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਡਰੋਨ ਤੋਂ ਲਈਆਂ ਜਿਹੜੀਆਂ ਇਹ ਤਸਵੀਰਾਂ ਨੇ, ਡਰੋਨ ਦੇ ਸ਼ਾਟਸ ਤੁਹਾਨੂੰ ਵਿਖਾ ਰਹੇ ਹਾਂ। ਇਸ ਤੋਂ ਇਹ ਸਮਝਿਆ ਜਾ ਸਕਦਾ ਹੈ ਕਿ ਕਿਵੇਂ ਬਿਜਲੀ ਦਫ਼ਤਰ ਦੇ ਨੇੜੇ ਪੂਰਾ ਰਿਹਾਇਸ਼ੀ ਇਲਾਕਾ ਹੈ, ਪੂਰੀਆਂ ਕਲੋਨੀਆਂ, ਪੂਰਾ ਜਿਹੜਾ ਕਿ ਇਲਾਕਾ ਵਸਿਆ ਹੋਇਆ ਸਾਫ਼ ਤੌਰ ਤੇ ਨਜ਼ਰ ਆ ਰਿਹਾ। ਡਰੋਨ ਤੋਂ ਜਿਹੜੇ ਕਿ ਸ਼ਾਟਸ ਲਏ ਗਏ ਨੇ, ਡਰੋਨ ਦੀਆਂ ਤੁਹਾਨੂੰ ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ, ਕਿਵੇਂ ਧੂੰਏਂ ਦਾ ਗੁਬਾਰ, ਅੱਗ ਦੀਆਂ ਲਪਟਾਂ ਨਿਕਲਦੀਆਂ ਹੋਈਆਂ ਸਾਫ਼ ਵੇਖੀਆਂ ਜਾ ਸਕਦੀਆਂ ਨੇ। ਹਾਲਾਂਕਿ ਲਗਾਤਾਰ ਪੁਲਿਸ ਪ੍ਰਸ਼ਾਸਨ, ਪ੍ਰਸ਼ਾਸਨਿਕ ਅਮਲਾ, ਫਾਇਰ ਵਿਭਾਗ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਹੋਈਆਂ ਨੇ। ਹੋਰ ਨੇੜੇ ਤੇੜੇ ਦਾ ਜਿਹੜਾ ਸਮਾਨ ਹੈ ਉਸ ਨੂੰ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹੋਰ ਸਮਾਨ ਇਸ ਦੀ ਚਪੇਟ ਦੇ ਵਿੱਚ ਨਾ ਆ ਜਾਵੇ ਜਾਂ ਅੱਗ ਹੋਰ ਜ਼ਿਆਦਾ ਭਿਆਨਕ ਨਾ ਹੋ ਜਾਵੇ। ਇਸ ਤਰ੍ਹਾਂ ਦੀਆਂ ਲਗਾਤਾਰ ਜਿਹੜੀਆਂ ਕਿ ਫਾਇਰ ਵਿਭਾਗ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਕੋਸ਼ਿਸ਼ ਕੀਤੀਆਂ ਜਾ ਰਹੀਆਂ। ਤੇ ਇੱਕ ਵੱਡੀ ਚੁਣੌਤੀ ਹੈ ਕਿ ਇਸ ਭਿਆਨਕ ਅੱਗ ਤੇ ਕਾਬੂ ਕਿਵੇਂ ਪਾਇਆ ਜਾ ਸਕੇ, ਜਿਹੜੀਆਂ ਅੱਗ ਦੀਆਂ ਲਪਟਾਂ ਨੇ ਉਹਨਾਂ ਨੂੰ ਮੱਠਾ ਕਿਵੇਂ ਕੀਤਾ ਜਾ ਸਕੇ, ਇਸ ਨੂੰ ਲੈ ਕੇ ਲਗਾਤਾਰ ਫਾਇਰ ਵਿਭਾਗ ਦੀਆਂ ਗੱਡੀਆਂ ਜਿਹੜੀਆਂ ਕਿ ਕੋਸ਼ਿਸ਼ਾਂ ਦੇ ਵਿੱਚ ਜੁਟੀਆਂ ਹੋਈਆਂ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਕਿਉਂਕਿ ਨੇੜੇ ਤੇੜੇ ਰਿਹਾਇਸ਼ੀ ਇਲਾਕਾ ਹੈ, ਨੇੜੇ ਤੇੜੇ ਇੱਥੇ ਕਿ ਕਲੋਨੀਆਂ ਦੇ ਵਿੱਚ ਰਿਹਾਇਸ਼ੀ ਇਲਾਕੇ ਦੇ ਵਿੱਚ ਲੋਕ ਰਹਿੰਦੇ ਨੇ, ਉਹਨਾਂ ਲੋਕਾਂ ਨੂੰ ਵੀ ਜਿਹੜਾ ਕਿ ਇਸ ਜਗ੍ਹਾ ਤੋਂ ਪ੍ਰਸ਼ਾਸਨ ਦੇ ਵੱਲੋਂ ਕੱਢਿਆ ਜਾ ਰਿਹਾ, ਜੋ ਤਸਵੀਰਾਂ ਦੇ ਜ਼ਰੀਏ ਵੀ ਵੇਖਿਆ ਜਾ ਸਕਦਾ। ਸੋ ਪ੍ਰਸ਼ਾਸਨ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਕਿ ਸਮਾਂ ਰਹਿੰਦਿਆਂ ਜਿਹੜਾ ਨੇੜੇ ਤੇੜੇ ਦਾ ਇਲਾਕਾ ਪੂਰਾ ਖਾਲੀ ਕਰਵਾ ਲਿਆ ਜਾਵੇ, ਰਿਹਾਇਸ਼ੀ ਇਲਾਕੇ ਦੇ ਜਿਹੜੇ ਲੋਕ ਰਹਿ ਰਹੇ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾਵੇ ਤੇ ਇਸ ਨੂੰ ਲੈ ਕੇ ਜਿਹੜੀਆਂ ਲਗਾਤਾਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਸਥਾਨਕ ਲੋਕ ਜਿਹੜੇ ਕਿ ਇਲਾਕੇ ਦੇ ਵਿੱਚੋਂ ਬਾਹਰ ਨਿਕਲਦੇ ਹੋਏ ਵੀ ਨਜ਼ਰ ਆ ਰਹੇ ਨੇ, ਕਿਉਂਕਿ ਤੇਜ਼ੀ ਦੇ ਨਾਲ ਅੱਗ ਜਿਹੜੀ ਕਿ ਲਗਾਤਾਰ ਅੱਗੇ ਵਧ ਰਹੀ ਹੈ, ਕਿਉਂਕਿ ਇਸ ਬਿਜਲੀ ਦਫ਼ਤਰ ਜਿਹੜਾ ਕਿ ਕਰੀਬ 5 ਏਕੜ ਦੇ ਵਿੱਚ ਫੈਲਿਆ, ਉਸ ਦੇ ਨੇੜੇ ਰਿਹਾਇਸ਼ੀ ਇਲਾਕਾ ਹੈ, ਕਲੋਨੀਆਂ ਨੇ ਤੇ ਜਿਸ ਤਰੀਕੇ ਦੀ ਇਹ ਅੱਗ ਹੈ ਕਿ ਜਿੰਨੀ ਭਿਆਨਕ ਹੀ ਅੱਗ ਹੈ, ਸੋ ਰਿਹਾਇਸ਼ੀ ਇਲਾਕੇ ਤੱਕ ਨਾ ਪਹੁੰਚ ਜਾਵੇ ਜਾਂ ਆਮ ਲੋਕ ਨਾ ਇਸ ਦੀ ਚਪੇਟ ਦੇ ਵਿੱਚ ਆ ਜਾਣ, ਇਸ ਕਰਕੇ ਇਹਤਿਆਤਨ ਜਿਹੜਾ ਕਿ ਪ੍ਰਸ਼ਾਸਨ ਦੇ ਵੱਲੋਂ ਇਹ ਕਦਮ ਚੁੱਕੇ ਜਾ ਰਹੇ ਨੇ। ਪੂਰੇ ਨੇੜੇ ਤੇੜੇ ਦੇ ਇਲਾਕੇ ਨੂੰ ਜਿਹੜਾ ਕਿ ਖਾਲੀ ਕਰਵਾਇਆ ਜਾ ਰਿਹਾ, ਸੁਰੱਖਿਅਤ ਥਾਵਾਂ ਤੇ ਲੋਕਾਂ ਨੂੰ ਪਹੁੰਚਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ।
जा रहा है क्योंकि उनको निकलना बहुत ज़रूरी है, लेकिन लोग लगातार अभी आसपास हैं, उनको हम लोग निकाल रहे हैं।
आजू बाजू की लोकेलिटी में भी कुछ लोग?
हाँ, उनको लगातार हम लोग बोल रहे हैं कि बाहर निकलें और ताकि यहाँ से अधिकतम जगह को हम लोग को खाली कराने की जरूरत है। फायर टेंडर भी कई सारे आ गए हैं और उसमें फोम के भी कुछ टेंडर अभी आ रहे हैं।
वही सामने तो है हमारे घर, हम छोड़ के हाथ हम घर ला खाली कर दो। अभी चले हाथ में मन कहाँ खाली कर वो बता, कति दा जाबो, कहीं सामान नहीं निकाले, सब चीज मारे, कहाँ जाबो बता, खाली करके कहाँ जा सकता ना। अभी आप भरत आगी 2-3 घंटा हो गया, कोई निकाल दो भाई, खाली कर दो बोलती नहीं कि वो फायर ब्रिगेड वाले में आके पानी डालती के नहीं बता, पहले ले सब व्यवस्था करती के नहीं। अभी कहाँ जाबो छोड़ के हमन घर द्वार ला, ना हमारे रहे के तब ना कहीं नहीं हो, कति करो जा सकता देव ना हमारा जगह।